ਘਨ ਹਰ ਬੂੰਦ ਬਸੋ ਰੁਮਾਵਲ, ਕੁਸਮ ਬਸੰਤ ਗਨੰਤ ਨ ਆਵੈ। ਰਵ ਸਸ ਕਿਰਨ ਉਦਰ ਸਾਗਰ ਕੋ, ਗੰਗ ਤਰੰਗ ਅੰਤ ਕੋ ਪਾਵੈ। ਰੁਦਰ ਧਿਆਨ ਗਿਆਨ ਸਤਿਗੁਰ ਕੈ, ਕਬ ਜਨ ਭਲੇ ਉਨੈ ਜੋ ਗਾਵੈ। ਭਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹੇ ਬਨ ਆਵੈ। ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਫ਼ਤਹਿ। ਪਰਮ ਸਤਿਕਾਰਯੋਗ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੀ ਰੱਬੀ ਜੋਤ ਦੇ ਮਾਲਕ ਤੀਸਰੇ ਪਾਤਸ਼ਾਹ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਦਾ ਪ੍ਰਕਾਸ਼ ਪੁਰਬ ਸਿੱਖ ਸੰਗਤਾਂ ਬੜੀ ਸ਼ਰਧਾ, ਭਾਵਨਾ, ਸਤਿਕਾਰ ਦੇ ਨਾਲ ਮਨਾ ਰਹੀਆਂ ਨੇ। ਸੰਗਤ ਵਿੱਚ ਜੁੜਨਾ, ਰੱਬੀ ਬਾਣੀ ਨਾਲ ਜੁੜਨਾ, ਸੇਵਾ ਦੇ ਨਾਲ ਜੁੜਨਾ ਸਿੱਖ ਸੰਗਤ ਦਾ ਹੋ ਰਿਹਾ ਹੈ। ਧੰਨ ਗੁਰੂ ਅਮਰਦਾਸ ਮਹਾਰਾਜ ਪਾਤਸ਼ਾਹ ਜੀ ਦਾ ਪ੍ਰਕਾਸ਼, ਪਿਤਾ ਸ਼੍ਰੀ ਤੇਜਭਾਨ ਜੀ, ਮਾਤਾ ਸੁਲੱਖਣੀ ਜੀ, ਜਿਹੜੇ ਬਾਸਰ ਕੇ ਪਿੰਡ ਦੇ ਵਿੱਚ ਜ਼ਿਲ੍ਹਾ ਅੰਮ੍ਰਿਤਸਰ ਸਾਹਿਬ, ਉਹਨਾਂ ਦੇ ਗ੍ਰਹਿ ਦੇ ਵਿਖੇ ਚੌਦਾਂ ਸੌ ਉਨਾਸੀ ਦੇ ਵਿੱਚ ਗੁਰੂ ਅਮਰਦਾਸ ਮਹਾਰਾਜ ਜੀ ਦਾ ਪ੍ਰਕਾਸ਼ ਹੁੰਦਾ ਹੈ। ਖੇਤੀਬਾੜੀ ਕਰਦਿਆਂ ਜੀਵਨ ਬਤੀਤ ਹੁੰਦਾ ਹੈ, ਬਾਹਰ ਦੀਆਂ ਗੰਗਾ ਦੀ ਯਾਤਰਾਵਾਂ ਕਰਦਿਆਂ ਸਮਾਂ ਬਤੀਤ ਹੁੰਦਾ ਹੈ। ਇਹ ਯਾਤਰਾਵਾਂ ਕਰਦਿਆਂ ਕਰਦਿਆਂ ਇੱਕ ਘਟਨਾ ਜਿਹੜੀ ਹੈ ਉਹ ਐਸੀ ਵਾਪਰਦੀ ਹੈ ਜਿਹੜੀ ਅੰਦਰ ਨੂੰ ਝੰਜੋੜ ਕੇ ਰੱਖ ਦਿੰਦੀ ਹੈ। ਔਰ ਇੱਕ ਆਪਣੇ ਆਪ ਨੂੰ ਆਪ ਹੀ ਝੰਜੋੜਨਾ। ਜਦੋਂ ਅਸੀਂ ਗੁਰੂ ਅਮਰਦਾਸ ਮਹਾਰਾਜ ਜੀ ਦੀ ਪਾਵਨ ਬਾਣੀ, ਆਨੰਦ ਸਾਹਿਬ ਜੀ ਦੀ ਬਾਣੀ ਦਾ ਪਾਠ ਜਾਪ ਕਰਦੇ ਹਾਂ ਨਾ, ਤੇ ਇਸ ਤਰ੍ਹਾਂ ਲੱਗਦਾ ਜਿਵੇਂ ਮਹਾਰਾਜ ਇਹ ਜ਼ਿਕਰ ਕਰ ਰਹੇ ਨੇ ਕਿ ਇਹ ਸਰੀਰਾ ਮੇਰਿਆ ਇਸ ਜਗ ਮੈਂ ਆਏ ਕੇ ਕਿਆ ਤੁਧ ਕਰਮ ਕਮਾਇਆ, ਕੈ ਕਰਮ ਕਮਾਇਆ ਤੁਧ ਸਰੀਰਾ ਜਾ ਤੂੰ ਜਗ ਮੈਂ ਆਇਆ, ਜਿਨ ਹਰ ਤੇਰਾ ਰਚਨ ਰਚਿਆ ਸੋ ਹਰ ਮਨ ਨਾ ਵਸਾਇਆ। ਇਹ ਵੀ ਇੱਕ ਅੰਦਰ ਨੂੰ ਝੰਜੋੜਦਾ ਹੈ ਕਿ ਜਿਹਨੇ ਇਹ ਜੀਵਨ ਦਿੱਤਾ, ਮਨੁੱਖਾ ਜਾਮਾ ਦਿੱਤਾ, ਉਸ ਪਰਮੇਸ਼ਵਰ ਨੂੰ ਹਜੇ ਤੱਕ ਮਨ ਦੇ ਵਿੱਚ ਵਸਾਇਆ ਨਹੀਂ। ਕਿਤੇ ਨਾ ਕਿਤੇ ਗੁਰੂ ਅਮਰਦਾਸ ਮਹਾਰਾਜ ਜੀ ਨੂੰ ਇਹ ਗੱਲ ਅੰਦਰੋਂ ਵਿਚਾਰਨ ਤੇ ਮਜਬੂਰ ਕਰਦੀ ਹੋਏਗੀ ਕਿ ਬਾਹਰ ਦੀਆਂ ਯਾਤਰਾਵਾਂ ਤੇ ਹੋ ਰਹੀਆਂ ਨੇ, ਪਰ ਅੰਦਰ ਉਸ ਪਿਆਰੇ ਦੀ ਯਾਦ ਅੰਦਰ ਹਜੇ ਬਣਦੀ ਨਹੀਂ।
ਬਾਹਰ ਦੀ ਯਾਤਰਾ ਕਰਦੇ ਕਰਦੇ ਉੱਨੀਵੀਂ ਯਾਤਰਾ ਪੂਰੀ ਹੋ ਚੁੱਕੀ ਹੈ, ਵੀਹਵੀਂ ਯਾਤਰਾ ਹੈ। ਵੈਸ਼ਨਵ ਸਾਧ ਇੱਕ ਮਿੱਤਰ ਬਣ ਜਾਣਾ, ਕਈ ਵਾਰ ਉਹਨਾਂ ਦੇ ਨਾਲ ਉੱਠਣਾ ਬੈਠਣਾ, ਭੋਜਨ ਵੀ ਕਈ ਵਾਰ ਜਿਹੜਾ ਉਹ ਰਲ ਮਿਲ ਕੇ ਬੈਠ ਕੇ ਛਕਣਾ। ਇੱਕ ਦਿਨ ਉਸ ਸਾਧ ਨੇ ਇਹ ਕਹਿ ਦੇਣਾ ਕਿ ਤੁਹਾਡਾ ਗੁਰੂ ਕੌਣ ਹੈ, ਆਪਣੇ ਗੁਰੂ ਦਾ ਨਾਮ ਦੱਸੋ। ਉੱਥੇ ਗੁਰੂ ਅਮਰਦਾਸ ਮਹਾਰਾਜ ਜੀ ਚੁੱਪ ਕਰ ਜਾਂਦੇ ਆ, ਕਿਉਂਕਿ ਹਜੇ ਤੱਕ ਕੋਈ ਗੁਰੂ ਧਾਰਨ ਨਹੀਂ ਕੀਤਾ। ਅਸੀਂ ਅੰਮ੍ਰਿਤ ਬਾਣੀ ਵਿੱਚ ਪੜ੍ਹਦੇ ਹਾਂ, ਗੁਰ ਬਿਨ ਘੋਰ ਅੰਧਾਰ, ਗੁਰੂ ਬਿਨ ਸਮਝ ਨਾ ਆਵੇ, ਜਾਂ ਨਿਗੁਰੇ ਕਾ ਹੈ ਨਾਉ ਬੁਰਾ। ਇਹ ਅਸੀਂ ਅੰਮ੍ਰਿਤ ਬਾਣੀ 'ਚ ਬਚਨ ਪੜ੍ਹਦੇ ਹਾਂ। ਜਦੋਂ ਜਵਾਬ ਕੋਈ ਨਹੀਂ ਆਇਆ ਤੇ ਉਸ ਮਿੱਤਰ ਨੇ ਇਹ ਕਹਿ ਦੇਣਾ ਕਿ ਮੇਰਾ ਹੁਣ ਤੱਕ ਦਾ ਜਪ ਤਪ ਇਸ਼ਨਾਨ ਧਰਮ ਕਰਮ ਸਭ ਜਿਹੜੇ ਨੇ ਉਹ ਨਸ਼ਟ ਹੋ ਗਏ, ਕਿਉਂਕਿ ਮੈਂ ਉਹਦਾ ਸੰਗ ਕੀਤਾ ਜਿਹਨੇ ਹਜੇ ਗੁਰੂ ਧਾਰਨ ਨਹੀਂ ਕੀਤਾ। ਇਹ ਬੜੀ ਵੱਡੀ ਇੱਕ ਚੋਟ ਸੀ ਜੋ ਮਨ ਨੂੰ ਲੱਗ ਗਈ। ਅੱਜ ਰਾਤ ਨੀਂਦ ਨਹੀਂ ਆਈ, ਬਸ ਇਹੀ ਸੋਚਦੇ ਆ ਕਿ ਪੂਰੇ ਗੁਰੂ ਦੇ ਚਰਨੀ ਕਿਵੇਂ ਲੱਗਾ, ਪੂਰਾ ਗੁਰੂ ਦਾ ਮਿਲਾਪ ਕਿੱਦਾਂ ਹੋਏਗਾ, ਪੂਰੇ ਗੁਰੂ ਦੇ ਚਰਨਾਂ ਵਿੱਚ ਜੁੜਨਾ ਕਿੱਦਾਂ ਹੋਏਗਾ। ਅੰਮ੍ਰਿਤ ਵੇਲੇ ਕੰਨਾਂ ਦੇ ਵਿੱਚ ਰੱਬੀ ਬਾਣੀ ਦੀ ਆਵਾਜ਼ ਪੈਂਦੀ ਹੈ, ਅੰਮ੍ਰਿਤ ਬਾਣੀ ਹੈ। ਬੀਬੀ ਅਮਰੋ ਜੀ ਇਹ ਬਾਣੀ ਪੜ੍ਹ ਰਹੇ ਨੇ। ਬੀਬੀ ਅਮਰੋ ਜੀ ਗੁਰੂ ਅੰਗਦ ਦੇਵ ਮਹਾਰਾਜ ਜੀ ਦੀ ਸੁਪੁੱਤਰੀ, ਗੁਰੂ ਅਮਰਦਾਸ ਮਹਾਰਾਜ ਜੀ ਦੇ ਭਤੀਜੇ ਦੇ ਨਾਲ ਵਿਆਹੇ ਹੋਏ ਨੇ। ਜਦੋਂ ਇਹ ਬਾਣੀ ਸੁਣ ਕੇ ਮਨ ਨੂੰ ਸਕੂਨ ਮਿਲਿਆ, ਸਾਰੀ ਰਾਤ ਨੇਤਰਾਂ ਵਿੱਚੋਂ ਜਿਹੜੇ ਨੀਰ ਵਹਿ ਰਿਹਾ ਸੀ ਉਹ ਵੀ ਨੇਤਰਾਂ ਵਿੱਚੋਂ ਵਹਿੰਦਾ ਹੋਇਆ ਨੀਰ ਰੁਕ ਗਿਆ। ਅੰਮ੍ਰਿਤ ਬਾਣੀ ਹਰ ਹਰ ਤੇਰੀ ਸੁਣ ਸੁਣ ਹੋਵੈ ਪਰਮ ਗਤ ਮੇਰੀ, ਜਲਨ ਬੁਝੀ ਸੀਤਲ ਹੋਏ ਮਨੁਆ। ਮਨ ਸ਼ੀਤਲ ਹੋਇਆ। ਪੁੱਛਿਆ, ਧੀਏ ਇਹ ਕਿਹਦੀ ਬਾਣੀ ਹੈ? ਦੱਸਿਆ ਗੁਰੂ ਅੰਗਦ ਦੇਵ ਮਹਾਰਾਜ ਜੀ। ਐਸਾ ਨਹੀਂ ਕਿ ਪਹਿਲੇ ਮੁਲਾਕਾਤ ਨਹੀਂ ਹੋਈ ਹੋਏਗੀ, ਮੁਲਾਕਾਤ ਹੋਈ ਹੈ, ਪਰ ਕਦੇ ਧਿਆਨ ਨਹੀਂ ਦਿੱਤਾ ਵੀ ਇਹ ਪੂਰੇ ਗੁਰੂ ਨੇ ਤੇ ਮੈਂ ਇੱਕ ਪੂਰੇ ਗੁਰੂ ਦੇ ਚਰਨੀ ਲੱਗਣਾ, ਕਿਉਂਕਿ ਧਿਆਨ ਬਾਹਰ ਦੀ ਯਾਤਰਾਵਾਂ ਵੱਲ ਸੀ। ਮੁਲਾਕਾਤ ਪਹਿਲਾਂ ਵੀ ਹੋਈ ਹੋਏਗੀ, ਜਦੋਂ ਆਪਣੇ ਭਤੀਜੇ ਨੂੰ ਵਿਆਹੁਣ ਵਾਸਤੇ ਗੁਰੂ ਅੰਗਦ ਦੇਵ ਮਹਾਰਾਜ ਜੀ ਦੇ ਨਾਲ ਜਿਹੜਾ ਉਹ ਮੁਲਾਕਾਤ ਕਈ ਵਾਰ ਹੋਈ ਹੋਏਗੀ, ਪਰ ਅੱਜ ਮਨ ਵਿੱਚ ਇਹ ਸੀ ਪੂਰੇ ਗੁਰੂ ਦੇ ਚਰਨੀ ਲੱਗਣਾ ਹੈ ਤੇ ਪੂਰੇ ਗੁਰੂ ਨੂੰ ਆਪਣਾ ਆਪਾ ਸਮਰਪਣ ਕਰਨਾ ਹੈ। ਇਸ ਲਈ ਆਖਿਆ, ਧੀਏ ਇਹ ਬਾਣੀ ਕਿਸ ਦੀ ਹੈ? ਕਹਿਣ ਲੱਗੇ, ਪਿਤਾ ਗੁਰਦੇਵ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਤੋਂ ਬਾਣੀ ਦਾ ਖਜ਼ਾਨਾ ਮਿਲਿਆ ਤੇ ਬਾਣੀ ਗੁਰੂ ਨਾਨਕ ਸਾਹਿਬ ਦੀ ਹੈ।
ਬੇਨਤੀ ਕੀਤੀ ਵੀ ਮੈਨੂੰ ਗੁਰਦੇਵ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਲੈ ਕੇ ਚੱਲ। ਬੀਬੀ ਅਮਰੋ ਜੀ ਗੁਰੂ ਅਮਰਦਾਸ ਮਹਾਰਾਜ ਨੂੰ ਖਡੂਰ ਸਾਹਿਬ ਗੁਰੂ ਅੰਗਦ ਦੇਵ ਪਾਤਸ਼ਾਹ ਦੇ ਚਰਨਾਂ 'ਚ ਲੈ ਕੇ ਆਉਂਦੇ ਆ। ਗੁਰੂ ਅੰਗਦ ਦੇਵ ਮਹਾਰਾਜ ਜੀ ਉੱਠੇ ਨੇ, ਕਿਉਂਕਿ ਪਤਾ ਹੈ ਕਿ ਸਾਡੀ ਧੀ ਇਹਨਾਂ ਦੇ ਘਰ ਵਿਆਹੀ ਹੋਈ ਹੈ, ਤੇ ਉੱਠ ਕੇ ਉਹਨਾਂ ਨੂੰ ਗਲ ਨਾਲ ਲਾ ਕੇ ਮਿਲਣਾ, ਗਲਵੱਕੜੀ ਵਿੱਚ ਲੈਣਾ। ਪਰ ਅੱਜ ਗੁਰੂ ਅਮਰਦਾਸ ਜੀ ਚਰਨਾਂ ਦੇ ਵਿੱਚ ਢਹਿ ਪਏ, ਕਿਉਂਕਿ ਅੱਜ ਗੁਰੂ ਪਾਤਸ਼ਾਹ ਦੇ ਚਰਨਾਂ ਦੇ ਸੇਵਕ ਬਣਨ ਲਈ ਆਏ ਸੀ। ਅੱਜ ਕੋਈ ਰਿਸ਼ਤੇਦਾਰੀ ਲੈ ਕੇ ਨਹੀਂ ਆਏ। ਚਰਨਾਂ 'ਚ ਢਹਿ ਕੇ ਆਖਿਆ, ਸੱਚੇ ਪਾਤਸ਼ਾਹ ਮੈਨੂੰ ਆਪਣੇ ਚਰਨਾਂ ਦਾ ਸਿੱਖ ਬਣਾ ਲਓ, ਮੈਂ ਤੁਹਾਡੇ ਚਰਨਾਂ ਦਾ ਸੇਵਕ ਬਣ ਕੇ, ਗੁਰੂ ਵਾਲਾ ਬਣ ਕੇ ਆਪਣਾ ਜੀਵਨ ਸਫਲਿਆਂ ਕਰਨਾ ਹੈ। ਬਸ ਉਸ ਦਿਨ ਸੀ, ਉਹ ਦਿਨ ਸੇਵਾ ਸ਼ੁਰੂ ਹੋ ਗਈ। ਅੰਦਰ ਨੂੰ ਘੜਨਾ ਸ਼ੁਰੂ ਕਰ ਦਿੱਤਾ। ਬਾਹਰੋਂ ਸੇਵਾ, ਬਾਹਰੋਂ ਸੇਵਾ ਗਾਗਰ ਚੁੱਕ ਲਈ ਤੇ ਜਲ ਭਰ ਕੇ ਲਿਆਉਣਾ, ਵੱਖ-ਵੱਖ ਸੇਵਾਵਾਂ ਨਿਭਾਉਣੀਆਂ, ਇੱਥੋਂ ਤੱਕ ਗੁਰੂ ਅੰਗਦ ਦੇਵ ਪਾਤਸ਼ਾਹ ਦੇ ਇਸ਼ਨਾਨ ਵਾਸਤੇ ਵੀ ਜਲ ਦਾ ਪ੍ਰਬੰਧ ਕਰਨਾ। ਅੰਦਰ ਸ਼ਬਦ ਨਾਲ ਘੜਨਾ ਸ਼ੁਰੂ ਕਰ ਦਿੱਤਾ। ਘੜੀਐ ਸ਼ਬਦ ਸੱਚੀ ਟਕਸਾਲ, ਤਿੱਥੈ ਘੜੀਐ ਸੁਰਤ ਮਤ ਮਨ ਬੁੱਧ। ਅੰਦਰ ਨੂੰ ਘੜਦੇ ਗਏ, ਬਾਹਰੋਂ ਸੇਵਾ ਕਰਦੇ ਗਏ। ਅੰਮ੍ਰਿਤ ਬਾਣੀ 'ਚ ਅਸੀਂ ਬਚਨ ਪੜ੍ਹਦੇ ਹਾਂ, ਹਸਤੀ ਸਿਰ ਜਿਉ ਅੰਕਸ਼ ਹੈ, ਅਹਰਨ ਜਿਉ ਸਿਰ ਦੇਹ, ਮਨ ਤਨ ਆਗੈ ਰਾਖ ਕੇ ਊਬੀ ਸੇਵ ਕਰੇ, ਇਉ ਗੁਰਮੁਖ ਆਪ ਨਿਵਾਰੀਐ ਸਭ ਰਾਜ ਸ੍ਰਿਸ਼ਟ ਕਾਲੇ। ਸੇਵਾ ਕਰਦਿਆਂ ਬਾਰਾਂ ਸਾਲ ਦਾ ਸਮਾਂ ਬਤੀਤ ਹੋਇਆ। ਨਾ ਧੁੱਪ ਦੇਖੀ, ਨਾ ਛਾਂ, ਨਾ ਸਰਦੀ, ਨਾ ਗਰਮੀ। ਹਰ ਤਰ੍ਹਾਂ ਦਾ ਮੌਸਮ, ਸਮਾਂ, ਗਰਮੀ ਸਰਦੀ ਦਾ ਆਪਣੇ ਪਿੰਡੇ ਤੇ ਹੰਢਾਇਆ, ਪਰ ਸੇਵਾ ਦੇ ਵਿੱਚ ਕਦੇ ਵੀ ਰੁਕਾਵਟ ਨਹੀਂ ਪੈਣ ਦਿੱਤੀ। ਸੇਵਾ ਕਰਦੇ ਗਏ, ਇੰਨਾ ਕੁ ਅੰਦਰ ਬਖਸ਼ਿਸ਼ ਦੇ ਨਾਲ ਭਰ ਗਿਆ ਕਿ ਜੇ ਆਪਾਂ ਇਹ ਬਚਨ ਜਿਹੜੇ ਤੁਸੀਂ ਸੁਣੇ ਆ, ਭਲੇ ਅਮਰਦਾਸ ਗੁਣ ਤੇਰੇ ਤੇਰੀ ਉਪਮਾ ਤੋਹੇ ਬਨ ਆਵੈ। ਪਾਤਸ਼ਾਹ, ਤੁਹਾਡੀ ਉਪਮਾ ਤੁਹਾਡੇ ਤੋਂ ਹੀ ਬਣ ਆ ਸਕਦੀ ਹੈ, ਅਸੀਂ ਆਪਣੀ ਇਸ ਰਸਨਾ ਤੋਂ ਤੁਹਾਡੇ ਗੁਣ ਨਹੀਂ ਬਿਆਨ ਕਰ ਸਕਦੇ। ਜੁਲਾਹੇ ਦੇ ਘਰ ਦੇ ਅੱਗੋਂ ਦੀ ਲੰਘਣਾ, ਉਸ ਜੁਲਾਹੇ ਦੇ ਜਿਹੜੀ ਉਹ ਖੱਡੀ ਹੈ ਉਹਦੀ ਕਿੱਲੇ ਦੇ ਨਾਲ ਪੈਰ ਅਟਕ ਕੇ ਡਿੱਗ ਜਾਣਾ ਤੇ ਜੁਲਾਹੀ ਨੇ ਆਖਣਾ ਇਹ ਨਿਗੁਰਾ ਹੈ। ਉਦੋਂ ਮਹਾਰਾਜ ਨੇ ਕਿਹਾ ਨਹੀਂ, ਅੱਜ ਤੇ ਮੈਂ ਗੁਰੂ ਵਾਲਾ ਬਣ ਗਿਆ, ਅੱਜ ਤੇ ਮੈਨੂੰ ਨਿਥਾਵੇਂ ਨੂੰ ਥਾਂ ਮਿਲ ਗਈ ਆ। ਇੰਨੇ ਚਿਰ ਹੋ ਗਿਆ ਗੁਰੂ ਸਾਹਿਬ ਦੇ ਦਰ ਤੇ ਸੇਵਾ ਕਰਦਿਆਂ, ਅੱਜ ਵੀ ਮੈਨੂੰ ਬਾਰਾਂ ਸਾਲ ਬਾਅਦ ਉਹੀ ਬੋਲ ਸੁਣਨ ਨੂੰ ਮਿਲਦੇ ਆ ਕਿ ਨਿਗੁਰਾ। ਇਸ ਤੋਂ ਪਹਿਲਾਂ ਵੀ ਇੱਕ ਮਿੱਤਰ ਨੇ ਕਿਹਾ ਸੀ ਕਿ ਨਿਗੁਰਾ, ਕਹਿੰਦੇ ਨਹੀਂ, ਅੱਜ ਮੈਂ ਥਾਂ ਵਾਲਾ ਹਾਂ। ਗੁਰੂ ਅੰਗਦ ਦੇਵ ਮਹਾਰਾਜ ਨੇ ਸਾਰਾ ਸਮਾਂ ਉਹ ਜਾਣਿਆ ਸੀ। ਇੱਕ ਪਹਿਲੀ ਵਾਰ ਆ ਕੇ ਗੁਰੂ ਮਹਾਰਾਜ ਦੇ ਚਰਨਾਂ ਵਿੱਚ ਸੀਸ ਰੱਖਿਆ ਸੀ ਤੇ ਅੱਜ ਫਿਰ ਇੱਕ ਵਾਰ ਡਿੱਗੇ। ਤੇ ਅੱਜ ਗੁਰੂ ਅੰਗਦ ਦੇਵ ਮਹਾਰਾਜ ਪਾਤਸ਼ਾਹ ਨੇ ਜਦੋਂ ਦੇਖਿਆ ਵੀ ਭਾਂਡਾ ਤਿਆਰ ਹੋ ਗਿਆ ਹੈ, ਜਿਹਦੇ ਵਿੱਚ ਰੱਬੀ ਜੋਤ ਨੇ ਆ ਕੇ ਟਿਕਣਾ ਹੈ। ਇੱਕ ਦਿਨ ਫਿਰ ਧੰਨ ਗੁਰੂ ਅੰਗਦ ਦੇਵ ਮਹਾਰਾਜ ਪਾਤਸ਼ਾਹ ਨੇ ਅਮਰਦਾਸ ਪਾਤਸ਼ਾਹ ਤੋਂ ਗੁਰੂ ਅਮਰਦਾਸ ਮਹਾਰਾਜ ਦੀਆਂ ਬਖਸ਼ਿਸ਼ਾਂ ਦੇ ਕੇ ਨਿਵਾਜਿਆ, ਆਸਣ ਤੇ ਬਿਠਾਇਆ, ਗੁਰਤਾ ਗੱਦੀ ਬਖਸ਼ੀ ਔਰ ਆਖਿਆ, ਅੱਜ ਤੋਂ ਤੁਸੀਂ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਨਿਆਸਰਿਆਂ ਦੇ ਆਸਰੇ, ਨਿਗਤਿਆਂ ਦੀ ਗਤ, ਨਿਪੱਤਿਆਂ ਦੀ ਪੱਤ, ਨਿਲੱਜਿਆਂ ਦੀ ਲੱਜ। ਪਤਾ ਹੀ ਨਹੀਂ ਮੇਰੇ ਪਾਤਸ਼ਾਹ ਨੇ ਕਿੰਨੀਆਂ ਕੁ ਬਖਸ਼ਿਸ਼ਾਂ ਦੇ ਕੇ ਨਿਵਾਜਿਆ ਤੇ ਚਵਰਾਂ ਤਖਤਾਂ ਦਾ ਮਾਲਕ ਗੁਰੂ ਅਮਰਦਾਸ ਜੀ ਨੂੰ ਬਣਾਇਆ। ਗੋਇੰਦਵਾਲ ਸਾਹਿਬ ਵਸਾਉਂਦੇ ਨੇ। ਇੱਥੇ ਮਹਾਰਾਜ ਨੇ ਇੱਕ ਨਿਯਮ ਬਣਾ ਦਿੱਤਾ। ਸਾਹਿਬ ਜੀ ਕਹਿੰਦੇ, ਪਹਿਲੇ ਪੰਗਤ, ਪਾਛੈ ਸੰਗਤ, ਫਿਰ ਰੰਗਤ। ਪਹਿਲੇ ਪੰਗਤ ਵਿੱਚ ਆਓ, ਮਨ ਦੇ ਵਿਤਕਰੇ ਮਿਟਾਓ, ਊਚ ਨੀਚਤਾ, ਗਰੀਬੀ ਅਮੀਰੀ ਖਤਮ ਕਰਕੇ ਇੱਕ ਹੋ ਕੇ ਸੰਗਤ ਵਿੱਚ ਆਓਗੇ ਤੇ ਪਰਮੇਸ਼ਵਰ ਦੇ ਰੱਬੀ ਨਾਮ ਦੇ ਰੰਗ ਵਿੱਚ ਰੰਗੇ ਜਾਓਗੇ। ਗੁਰੂ ਅਮਰਦਾਸ ਮਹਾਰਾਜ ਪਾਤਸ਼ਾਹ ਨੇ ਆਖਿਆ, ਉਸ ਮਾਲਕ ਤੇ ਭਰੋਸਾ ਰੱਖੋ, ਜੇ ਉਹਨੇ ਭਾਂਡੇ ਅੱਜ ਭਰੇ ਨੇ ਤੇ ਕੱਲ ਵੀ ਉਹੀ ਭਾਂਡੇ ਭਰੇਗਾ। ਉਸ ਮਾਲਕ ਤੇ ਭਰੋਸਾ ਰੱਖਣਾ। ਤੂੰ ਕਾਹੇ ਡੋਲੇ ਪ੍ਰਾਣੀਆਂ, ਤੁਧ ਰਾਖੇਗਾ ਸਿਰਜਣਹਾਰ, ਜਿਨ ਪੈਦਾਇਸ਼ ਤੂੰ ਕੀਆ ਸੋਈ ਦੇ ਆਧਾਰ। ਗੁਰੂ ਅਮਰਦਾਸ ਮਹਾਰਾਜ ਨੇ ਆਖਿਆ, ਅੱਜ ਤੋਂ ਸਤੀ ਪ੍ਰਥਾ ਨੂੰ ਖਤਮ ਕੀਤਾ ਜਾਏ। ਗੁਰੂ ਪਾਤਸ਼ਾਹ ਜੀ ਨੇ ਆਖਿਆ ਵੀ ਜੇ ਧੀ ਨੇ ਪਿਤਾ ਨੂੰ ਮਿਲਣਾ ਤੇ ਇਹ ਘੁੰਡ ਨਹੀਂ ਕੱਢਣਾ। ਇਹ ਘੁੰਡ ਕੱਢਣ ਵਾਲੀ ਰਸਮ ਨੂੰ ਗੁਰੂ ਮਹਾਰਾਜ ਨੇ ਬੰਦ ਕਰਾਇਆ ਵੀ ਸਿਰ ਆਪਣਾ ਢੱਕ ਕੇ ਰੱਖੋ, ਪਰ ਘੁੰਡ ਕੱਢਣ ਦੀ ਲੋੜ ਨਹੀਂ। ਗੁਰੂ ਅਮਰਦਾਸ ਮਹਾਰਾਜ ਨੇ ਬਾਈ ਸਿੱਖ ਪ੍ਰਚਾਰਕ ਤਿਆਰ ਕਰਕੇ ਬਾਈ ਰਾਜਾਂ ਦੇ ਵਿੱਚ ਸਾਹਿਬ ਨੇ ਭੇਜੇ, ਜਿਹਨੂੰ ਆਪਾਂ ਬਾਈ ਮੰਜੀਆਂ ਕਹਿੰਦੇ ਆ। ਸਤਿਗੁਰੂ ਗੁਰੂ ਅਮਰਦਾਸ ਪਾਤਸ਼ਾਹ ਗੋਇੰਦਵਾਲ ਸਾਹਿਬ ਦੀ ਧਰਤੀ ਤੇ ਰਹਿ ਕੇ ਇਹਨੂੰ ਸਿੱਖੀ ਦਾ ਧੁਰਾ ਬਣਾਉਂਦੇ ਆ। ਜੋ ਵੀ ਗੁਰੂ ਅਮਰਦਾਸ ਮਹਾਰਾਜ ਦੇ ਚਰਨਾਂ ਵਿੱਚ ਆਉਂਦਾ ਹੈ, ਸਤਿਗੁਰੂ ਮਹਾਰਾਜ ਜੀ ਸੇਵਾ ਤੇ ਸਿਮਰਨ ਦੇ ਨਾਲ ਜੋੜ ਕੇ ਉਹਦਾ ਜੀਵਨ ਸਫਲਿਆਂ ਕਰਦੇ ਆ। ਗੁਰੂ ਅਮਰਦਾਸ ਮਹਾਰਾਜ ਦੀ ਬਾਣੀ ਪੜ੍ਹੀਏ ਆਪਾਂ, ਆਨੰਦ ਸਾਹਿਬ ਦਾ ਹੀ ਪਾਠ ਆਪਾਂ ਸੰਪੂਰਨ ਕਰੀਏ ਤੇ ਮਹਾਰਾਜ ਕਹਿੰਦੇ ਨੇਤਰਾਂ ਨੂੰ ਵੀ ਸਮਝਾਓ, ਕੰਨਾਂ ਨੂੰ ਵੀ ਸਮਝਾਓ, ਇਸ ਜ਼ੁਬਾਨ ਨੂੰ ਵੀ ਸਮਝਾਓ, ਪੂਰੇ ਦੇ ਪੂਰੇ ਸਰੀਰ ਨੂੰ ਸਮਝਾਓ, ਇੱਥੋਂ ਤੱਕ ਆਪਣੇ ਮਨ ਨੂੰ ਵੀ ਸਮਝਾਓ ਕਿ ਇਹ ਮਨ ਚੰਚਲਾ ਚਤੁਰਾਈ ਕਿਨੇ ਨਾ ਪਾਇਆ, ਚਤੁਰਾਈ ਨਾ ਪਾਇਆ ਕਿਨੇ ਤੂੰ ਸੁਣ ਮਨ ਮੇਰਿਆ। ਇਹ ਮਨ ਪਿਆਰਿਆ ਤੂੰ ਸਦਾ ਸੱਚ ਸੰਭਾਲੇ, ਇਹ ਕੁਟੰਬ ਤੂੰ ਜੇ ਦੇਖਦਾ ਚੱਲੇ ਨਹੀਂ ਤੇਰੇ ਨਾਲੇ। ਗੁਰਬਾਣੀ ਰਾਹੀਂ ਮਹਾਰਾਜ ਨੇ ਬੜੀਆਂ ਬਖਸ਼ਿਸ਼ਾਂ ਵਰਤਾਈਆਂ। ਗੁਰੂ ਅਮਰਦਾਸ ਮਹਾਰਾਜ ਜੀ ਦੇ ਘਰ ਦੇ ਵਿੱਚ ਸਪੁੱਤਰ ਨੇ ਬਾਬਾ ਮੋਹਨ ਜੀ, ਬਾਬਾ ਮੋਹਰੀ ਜੀ, ਸਪੁੱਤਰੀਆਂ ਨੇ ਬੀਬੀ ਦਾਨੀ ਜੀ, ਬੀਬੀ ਭਾਨੀ ਜੀ। ਬੀਬੀ ਦਾਨੀ ਜੀ ਜਿਹੜੇ ਆ ਉਹ ਭਾਈ ਰਾਮਾ ਜੀ ਨਾਲ ਵਿਆਹੇ ਆ। ਬੀਬੀ ਭਾਨੀ ਜੀ ਭਾਈ ਜੇਠਾ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਨਾਲ ਵਿਆਹੇ ਨੇ। ਇੱਕ ਦਿਨ ਫਿਰ ਭਾਈ ਜੇਠਾ ਜੀ ਗੁਰੂ ਰਾਮਦਾਸ ਮਹਾਰਾਜ ਗੁਰੂ ਅਮਰਦਾਸ ਪਾਤਸ਼ਾਹ ਦੇ ਘਰ ਵਿੱਚ ਆਉਂਦੇ ਆ, ਜਿੱਥੇ ਗੁਰੂ ਅੰਗਦ ਦੇਵ ਮਹਾਰਾਜ ਨੇ ਗੁਰੂ ਅਮਰਦਾਸ ਮਹਾਰਾਜ ਨੂੰ ਬਖਸ਼ਿਸ਼ਾਂ ਦਿੱਤੀਆਂ ਸੀ। ਅੱਜ ਉਹ ਸਾਰੀਆਂ ਬਖਸ਼ਿਸ਼ਾਂ ਗੁਰੂ ਅਮਰਦਾਸ ਜੀ ਗੁਰੂ ਰਾਮਦਾਸ ਪਾਤਸ਼ਾਹ ਨੂੰ ਬਖਸ਼ ਕੇ ਕਹਿੰਦੇ ਆ, ਤੁਸੀਂ ਵੀ ਨਿਮਾਣਿਆਂ ਦੇ ਮਾਣ ਹੋ, ਨਿਤਾਣਿਆਂ ਦੇ ਤਾਣ ਹੋ, ਨਿਓਟਿਆਂ ਦੀ ਓਟ ਹੋ, ਨਿਆਸਰਿਆਂ ਦੇ ਆਸਰੇ ਹੋ, ਨਿਗਤਿਆਂ ਦੀ ਗਤ, ਨਿਪੱਤਿਆਂ ਦੀ ਪੱਤ ਹੋ। ਐਸੇ ਗੁਰੂ ਅਮਰਦਾਸ ਮਹਾਰਾਜ, ਭਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹੇ ਬਨ ਆਵੈ। ਸਤਿਗੁਰੂ ਜੀ ਦੇ ਪ੍ਰਕਾਸ਼ ਪੁਰਬ ਦੀਆਂ ਆਪ ਸਮੁੱਚੀ ਸਿੱਖ ਸੰਗਤ ਨੂੰ ਬਹੁਤ ਬਹੁਤ ਵਧਾਈਆਂ ਜੀ। ਆਪ ਵੀ ਜੁੜੋ, ਹੋਰਾਂ ਨੂੰ ਵੀ ਜੋੜੋ, ਸੇਵਾ ਵੀ ਕਰੋ, ਸਿਮਰਨ ਵੀ ਕਰੋ, ਬਾਣੇ ਬਾਣੀ ਦੇ ਧਾਰਨੀ ਬਣੋ, ਤਾਂ ਕਿ ਇਹ ਸਾਡਾ ਜੀਵਨ ਜਿਹੜਾ ਇਹ ਲੇਖੇ ਵਿੱਚ ਲੱਗ ਸਕੇ ਜੀ। ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।